ਪਹੁੰਚੇ ਹਾਂ ਜੀ ਮੁੱਲਾਪੁਰ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਵੀਡੀਓ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੈਨਲ ਹੈਗਾ ਜੀ ਆਪਣਾ JATT LIFE 76, JATT LIFE 76। ਤੇ ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਬਰੀਡਰ ਬੱਕਰੀਆਂ, ਬੱਕਰੇ, ਮੇਮਣੇ, ਭੇਡੂ, ਭੇਡਾਂ, ਕੁੱਕੜ, ਮੁਰਗੇ, ਮੁਰਗੀਆਂ ਜੀ। ਤੇ ਅੱਜ ਤਰੀਕ ਹੈਗੀ ਆ ਜੀ 1 ਤੀਜਾ ਮਹੀਨਾ 2025 ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਪਲੀਜ਼ ਲਾਜ਼ਮੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਜੋ ਜੀ, ਦੇਖੋ ਵੀਡੀਓ, ਦਿਖਾਉਣਾ ਸਾਨੂੰ ਭਾਂਤ ਭਾਂਤ ਦੀਆਂ ਬੱਕਰੀਆਂ ਤੇ ਬੱਕਰੇ ਇਹ ਦੇਖੋਗੇ ਜੀ ਵੀਡੀਓ ਦੇ ਵਿੱਚ। ਲਓ ਜੀ, ਆਜੋ ਬਾਈ ਜੀ। ਦੇਖੋ ਜੀ ਮੰਡੀ, ਦੇਖੋ ਪਹਿਲਾਂ ਤੁਸੀਂ ਮੰਡੀ ਦਾ ਦ੍ਰਿਸ਼ ਵੀਡੀਓ ਦੇ ਵਿੱਚ। ਸ਼ੇਅਰ ਕਰਨਾ ਪਲੀਜ਼ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਧੀਆ ਮੰਡੀ ਲੱਗੀ ਹੈ ਜੀ। ਦੇਖੋ ਬੱਕਰੇ ਬੱਕਰੀਆਂ, ਟੌਪ ਕੁਆਲਿਟੀ ਦੀਆਂ ਬੱਕਰੀਆਂ ਬੱਕਰੇ ਦੇਖ ਸਕਦੇ ਹੋ ਮੰਡੀ ਦੇ ਵਿੱਚ। ਦੇਖੋ ਬਾਈ ਬੱਕਰੀਆਂ ਦੇਖੋ ਤੁਸੀਂ ਪਹਿਲਾਂ। ਮੁੱਲਾਪੁਰ ਮੰਡੀ ਹੈ ਜੀ, ਮੁੱਲਾਪੁਰ ਜ਼ਿਲ੍ਹਾ ਲੁਧਿਆਣਾ, ਮੁੱਲਾਪੁਰ ਜ਼ਿਲ੍ਹਾ ਲੁਧਿਆਣੇ ਦੀ ਮੰਡੀ ਹੈ ਜੀ। ਦੇਖੋ, ਕਰ ਦਿਓ ਸ਼ੇਅਰ ਦੱਬ ਕੇ। ਬਹੁਤ ਵਧੀਆ ਬੱਕਰੀਆਂ ਜੀ ਦੇਖੋ।
ਇੱਕ ਆਹ ਲਿੱਸੀ ਵੇਖੋ ਜੀ।
ਕਰ ਦਿਓ ਸ਼ੇਅਰ ਦੱਬ ਕੇ। ਬਹੁਤ ਵੱਡੀ ਬੱਕਰੀ ਆ, ਕੰਨਾਂ ਕੁੰਨਾਂ ਦੀ ਪੂਰੀ ਓਕੇ ਆ, ਦੇਖ ਸਕਦੇ ਹੋ ਜੀ ਬੱਕਰੀ।
ਓਏ ਓਏ, ਦੋ ਬੱਚੇ।
ਲਓ ਜੀ, ਇੱਧਰ ਬੱਕਰੀਆਂ ਵੀ ਵਧੀਆ ਖੜੀਆਂ ਬਾਈ। ਦੇਖੋ ਜੀ ਮੰਡੀ, ਦੇਖੋ ਮੰਡੀ, ਦੇਖੋ ਬਾਈ ਤੁਸੀਂ ਸਾਰੀ ਮੰਡੀ ਕਰੋ ਗੌਰ ਜੀ ਮੰਡੀ ਦੀ, ਤੁਸੀਂ ਦੇਖੋ ਮੰਡੀ। ਓ ਬਿੱਲੇ, ਦੇਖੋ ਜੀ ਮੰਡੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਮੰਡੀ ਦੇਖੋ, ਬਹੁਤ ਵੱਡੀ ਮੰਡੀ ਹੈ ਜੀ ਮੁੱਲਾਪੁਰ ਦੀ। ਬਹੁਤ
ਇਹਨਾਂ ਦੇ ਕਿੰਨੇ ਪਏ ਬਾਪੂ?
ਵਧੀਆ ਬੱਕਰੇ।
ਹੋਰ ਕੀ ਹਾਲ ਆ ਵੀਰੇ, ਕੀ ਹਾਲ ਆ? ਕਾਇਮ ਆ?
ਇਹਦਾ 20 ਆ ਬਾਈ।
ਸੌਦਾ ਬਾਈ।
ਉਹ ਵੀ ਦੇ ਦੋ, ਇਹ ਬਣਦੀ ਹੈ, ਦੇ ਦੋ। हाँ करो, नहीं तो जाइए।
ਨਾ, ਨਾ। ਜਾਓ, ਕੋਈ ਗੱਲ ਨਹੀਂ, ਮੰਡੀ ਦੇਖੋ।
ਮੰਡੀ ਦੇਖੋ ਜੀ, ਮੰਡੀ ਬਹੁਤ ਵਧੀਆ ਬਹੁਤ। ਤੋ ਬਾਈ ਵੀਡੀਓ ਸ਼ੇਅਰ ਦੱਬ ਕੇ, ਵਧੀਆ ਭਰੀ ਹੈ ਜੀ ਮੰਡੀ। ਤੁਸੀਂ ਦੇਖੋਗੇ ਬਾਈ ਵੀਡੀਓ ਦੇ ਵਿੱਚ, ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਲਾਜ਼ਮੀ। ਚਲਦੀ ਚਲਦੀ। ਦੇਖੋ ਜੀ ਮੰਡੀ ਦੇਖੋ ਪਹਿਲਾਂ ਤੁਸੀਂ ਮੰਡੀ ਦਾ ਦ੍ਰਿਸ਼, ਮੰਡੀ ਦਾ ਦ੍ਰਿਸ਼ ਦੇਖੋ ਜੀ। ਵੀਡੀਓ ਐਂਡ ਤੱਕ ਵੀਡੀਓ ਨਾਲ ਦੇਖੋ ਜੀ, ਵੀਡੀਓ ਨਾਲ ਬਣੇ ਰਹੋ। ਵੀਡੀਓ ਸ਼ੇਅਰ ਕਰ ਦਿਓ। ਆ ਜਾ ਬਾਈ, ਆ ਜਾ, ਆ ਜਾ। ਦੇਖੋ ਇਹ ਮੰਡੀ ਕਿਵੇਂ ਲੱਗਦੀ ਹੈ ਜੀ, ਮੰਡੀ ਵਧੀਆ ਲੱਗਦੀ ਹੈ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਮੰਡੀ ਦੇ ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ ਦੇਖ ਸਕਦੇ ਹੋ। ਸੌਦੇ ਤੁਹਾਨੂੰ ਦਿਖਾਈ ਜਾਵਾਂਗੇ ਜੀ, ਸੌਦੇ ਤੁਸੀਂ ਦੇਖੀ ਜਾਇਓ। ਲਓ ਜੀ ਮੰਡੀ, ਲਓ ਜੀ ਇੱਧਰ ਸੌਦਾ ਵੀ ਹੋਈ ਜਾਂਦਾ, ਦੇਖ ਸਕਦੇ ਹੋ ਸੌਦਾ।
ਆਇਆ ਵੀਰ, ਓ ਵੀਰ।
ਦੇਖੋ ਜੀ ਮੰਡੀ ਦੇ।
ਆ ਦਿਲ ਓਏ।
ਲਓ ਜੀ ਮੰਡੀ ਦੇਖੋ ਜੀ, ਮੰਡੀ ਬਹੁਤ ਜ਼ਿਆਦਾ ਭਰੀ ਹੈ। ਕਿਵੇਂ ਕਠਾਲਾ ਕੰਪਨੀ ਠੀਕ ਹੈ, ਕਾਇਮ ਆ? ਦੇਖੋ ਇਹ ਮਾਲ ਦੇਖੋ ਬਾਈ ਦਾ ਕਠਾਲੇ ਵਾਲਾ ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਮੰਡੀ ਦੇਖੋ ਜੀ, ਮੰਡੀ ਬਹੁਤ ਜ਼ਿਆਦਾ ਭਰੀ ਹੈ, ਮੰਡੀ ਬਹੁਤ ਜ਼ਿਆਦਾ ਭਰੀ ਹੈ ਜੀ। ਹੋਟਲ ਹਾਟਲ ਲੱਗੇ ਪਏ ਆ। ਆ ਬਚੀ ਆ ਗਿਆ ਬੱਕਰੀ ਇਹਦੇ ਕੋਲ ਵਧੀਆ ਟੌਪ ਕੁਆਲਿਟੀ।
ਮੁੱਲਾਪੁਰ ਦੀ ਮੰਡੀ ਹੈ ਜੀ, ਮੁੱਲਾਪੁਰ ਬੱਕਰਾ ਮੰਡੀ ਮੁੱਲਾਪੁਰ। ਪਹੁੰਚੋ ਬਈ ਮੰਡੀ ਦੇ ਵਿੱਚ ਤੇ ਖੁਰਲੀਆਂ ਖੁਰਲੀਆਂ ਸਾਰਾ ਕੁਝ ਮੰਡੀ ਤੇ ਤੁਹਾਨੂੰ ਮਿਲੂਗਾ। ਤੇ ਆਪਾਂ 5-6 ਮਹੀਨਿਆਂ ਬਾਅਦ ਇਸ ਮੰਡੀ ਦੇ ਦਰਸ਼ਨ ਪਾਏ ਆ ਕੇ, ਤੇ ਮੰਡੀ ਵਧੀਆ ਲੱਗੀ ਅੱਜ, ਦੇਖ ਸਕਦੇ ਹੋ ਬਾਈ ਜੀ।
ਆ ਘਟਾ ਦੀ ਯਾਰ ਦੋ ਨਗ ਹੋਰ ਇੱਥੇ।
ਦੇਖੋ ਜੀ ਵੀਡੀਓ ਦੇ ਵਿੱਚ।
ਆ ਜਾ ਵੀਰੇ ਯਾਰ।
ਵਧੀਆ ਬੱਕਰੀ ਆ ਬਾਈ ਜੀ। ਕਿਹੜਾ ਪਿੰਡ ਹੈ? ਹੈਂ? ਕੋਠਾਲਾ। ਕੋਠਾਲਾ। ਬੱਕਰੀ ਦਾ ਕਿਆ ਕਿ ਬੱਕਰਾ ਹੈ? ਬੱਕਰੀ, ਪਿੰਡ ਕੋਠਾਲੇ ਤੋਂ ਜੀ। ਬਹੁਤ ਮਾਲ ਆਈ ਜਾਂਦਾ ਜੀ, ਦੇਖ ਸਕਦੇ ਹੋ ਮੰਡੀ ਦੇ ਵਿੱਚ। ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਅੱਗੇ ਚੱਲਦੇ ਆਪਾਂ। ਬੱਕਰੀ ਮੰਡੀ। ਇੱਧਰ ਵੀ ਹੈ।